Salman Khan ਦੇ ਹੱਥ ਵਿੱਚ ਇਦਾਂ ਦਾ ਬਲੂ ਕਲਰ ਦਾ bracelet ਕਿਉਂ ਹੁੰਦਾ ਹੈ ਤੇ ਕਿੱਦਾਂ ਇੱਕ ਆਦਮੀ ਨੇ ਖੇਲਦੇ ਖੇਲਦੇ ਸੱਟ ਲਗਾ ਕੇ 2.5 ਕਰੋੜ ਰੁਪਏ ਕਮਾ ਲਏ ਤੇ ਦੁਨੀਆ ਦੀ ਸਭ ਤੋਂ ਚਲਾਕ marketing ਕਿੱਦਾਂ ਤੇ ਕਿਹੜੀ ਚੀਜ਼ ਦੀ ਕੀਤੀ ਗਈ, ਇਹ ਸਭ ਕੁਝ ਜਾਣਨ ਲਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਜੋਤ ਸਿੰਘ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV। Number 6, ਇੱਕ ਅਜਿਹਾ ਐਪ ਹੈ ਜੋ ਤੁਹਾਡੇ ਫੋਨ ਨੂੰ ਚੋਰੀ ਹੋਣ ਤੇ ਲੱਭ ਲਊਗਾ। ਇਸ ਨੂੰ ਕਹਿੰਦੇ ਹੈ ਕਰੂਕ ਕੈਚਰ ਐਪ। ਜੇ ਕੋਈ ਵੀ ਤੁਹਾਡੇ ਫੋਨ ਵਿੱਚ ਦੋ ਤੋਂ ਜ਼ਿਆਦਾ ਵਾਰ ਰੋਂਗ ਪਾਸਵਰਡ ਭਰਦਾ ਹੈ ਤਾਂ ਇਹ ਐਪ ਆਪਣੇ ਆਪ ਹੀ ਉਸ ਵਿਅਕਤੀ ਦੀ ਫੋਟੋ ਖਿੱਚ ਲਵੇਗਾ ਤੇ ਸਕਰੀਨਸ਼ਾਟ ਵੀ ਲੈ ਲਵੇਗਾ ਤੇ ਇਹ ਦੋਨਾਂ ਚੀਜ਼ਾਂ ਤੁਹਾਨੂੰ ਈਮੇਲ ਦੇ ਜ਼ਰੀਏ ਸੈਂਡ ਕਰ ਦਊਗਾ ਤੇ ਨਾਲ ਹੀ ਈਮੇਲ ਤੇ ਉਸ ਦੀ ਲੋਕੇਸ਼ਨ ਤੇ ਟਾਈਮ ਵੀ ਦੱਸੂਗਾ ਤੇ ਇਦਾਂ ਤੁਸੀਂ ਚੋਰ ਨੂੰ ਬੜੀ ਹੀ ਆਸਾਨੀ ਨਾਲ ਲੱਭ ਸਕਦੇ ਹੋ। ਨੰਬਰ 5, ਗਵਰਨਮੈਂਟ ਦੀ ਨਵੀਂ ਸਕੀਮ ਦੇ ਤਹਿਤ ਤੁਸੀਂ ਸਿਰਫ ਫੋਟੋ ਖਿੱਚ ਕੇ 1000 ਤੋਂ ਜ਼ਿਆਦਾ ਰੁਪਏ ਕਮਾ ਸਕਦੇ ਹੋ। ਗਵਰਨਮੈਂਟ ਨੇ ਨਵਾਂ ਰੂਲ ਕੱਢਿਆ ਹੈ ਕਿ ਜੇ ਕਿਸੇ ਵਿਅਕਤੀ ਨੇ ਨਾਨ ਪਾਰਕਿੰਗ ਸਪੋਟ ਵਿੱਚ ਆਪਣੀ ਗੱਡੀ ਪਾਰਕ ਕੀਤੀ ਹੋਈ ਹੈ ਤੇ ਜੇ ਤੁਸੀਂ ਉਸ ਵਾਹੀਕਲ ਦੀ ਫੋਟੋ ਖਿੱਚ ਕੇ ਪੁਲਿਸ ਵਾਲਿਆਂ ਨੂੰ ਦਿੰਨੇ ਹੋ ਤਾਂ ਟੋਇੰਗ ਵੈਨ ਵਾਲੇ ਉਸ ਗੱਡੀ ਨੂੰ ਚੱਕ ਕੇ ਲੈ ਜਾਣਗੇ ਤੇ ਉਸ ਦੇ ਬਦਲੇ ਤੁਹਾਨੂੰ 500 ਰੁਪਏ ਦਿੱਤੇ ਜਾਣਗੇ। ਨੰਬਰ 4, ਇੱਕ ਆਦਮੀ ਨੇ ਖੁਦ ਨੂੰ ਹੀ ਸੱਟ ਲਗਾ ਕੇ ਇੰਸ਼ੋਰੈਂਸ ਕੰਪਨੀ ਤੋਂ 2.5 ਕਰੋੜ ਰੁਪਏ ਲੈ ਲਏ। ਇੱਕ ਵਾਰ ਉਹ ਵਿਅਕਤੀ ਬੂਮਰੈਂਗ ਨਾਲ ਖੇਡ ਰਿਹਾ ਸੀ ਤੇ ਉਹ ਗਲਤੀ ਨਾਲ ਉਸ ਦੇ ਸਿਰ ਵਿੱਚ ਲੱਗ ਗਿਆ ਤੇ ਜਿਸ ਤੋਂ ਬਾਅਦ ਉਸਨੇ ਇੰਸ਼ੋਰੈਂਸ ਕੰਪਨੀ ਤੋਂ ਸਾਰੇ ਪੈਸੇ ਕਲੇਮ ਕਰ ਲਏ। ਨੰਬਰ 3, ਤੁਸੀਂ ਕਛੂਏ ਤੇ ਖਰਗੋਸ਼ ਦੀ ਰੇਸ ਬਾਰੇ ਸੁਣਿਆ ਹੀ ਹੋਵੇਗਾ, ਜਿਸ ਵਿੱਚ ਕਛੂਆ ਜਿੱਤ ਜਾਂਦਾ ਹੈ ਤੇ ਇਹ ਬਹੁਤ ਹੀ ਫੇਮਸ ਕਹਾਣੀ ਹੈ, ਲੇਕਿਨ ਇਸ ਨੂੰ ਇੱਕ ਵਾਰ ਸੱਚਮੁੱਚ ਵੀ ਟਰਾਈ ਕੀਤਾ ਗਿਆ ਸੀ। ਕੁਝ ਲੋਕਾਂ ਨੇ ਕਛੂਏ ਤੇ ਖਰਗੋਸ਼ ਦੀ ਰੇਸ ਕਰਵਾਈ, ਪਰ ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਕਹਾਣੀ ਸੱਚ ਹੋ ਜਾਵੇਗੀ ਤੇ ਇਸ ਰੇਸ ਵਿੱਚ ਸੱਚਮੁੱਚ ਹੀ ਕਛੂਆ ਜਿੱਤ ਜਾਂਦਾ ਹੈ। ਨੰਬਰ 2, ਇਹ marketing ਨੂੰ ਦੁਨੀਆ ਦੀ ਸਭ ਤੋਂ ਚਲਾਕ marketing ਕਿਹਾ ਜਾਂਦਾ ਹੈ। ਕੁਝ ਸਮੇਂ ਪਹਿਲਾਂ ਡਰੈਕੂਲਾ ਸੀਰੀਜ਼ ਨੂੰ ਲਾਂਚ ਕੀਤਾ ਗਿਆ ਸੀ ਤੇ ਤੁਹਾਨੂੰ ਇੱਥੇ ਦਿਖ ਰਿਹਾ ਹੋਵੇਗਾ ਕਿ ਬੋਰਡ ਤੇ ਚਾਕੂ ਵਰਗੀਆਂ ਚੀਜ਼ਾਂ ਲਗਾਈਆਂ ਗਈਆਂ ਹੈ ਤੇ ਸਵੇਰ ਵਿੱਚ ਇਹ ਕੁਝ ਖਾਸ ਨਹੀਂ ਲੱਗ ਰਹੀਆਂ ਸੀ, ਲੇਕਿਨ ਜਿੱਦਾਂ ਹੀ ਰਾਤ ਹੁੰਦੀ ਹੈ ਤੇ ਸ਼ੈਡੋ ਜੋ ਹੈ ਉਹ ਬਿਲਕੁਲ ਹੀ ਡਰੈਕੂਲਾ ਦੀ ਤਰ੍ਹਾਂ ਲੱਗਦੇ ਹੈ, ਬਿਲਕੁਲ ਜਿੱਦਾਂ ਡਰੈਕੂਲਾ ਸਿਰਫ ਰਾਤ ਨੂੰ ਹੀ ਬਾਹਰ ਆਉਂਦੇ ਹੈ। ਨੰਬਰ 1, Salman Khan ਦਾ ਇਹ bracelet ਕਈ ਬਾਲੀਵੁੱਡ ਸਟਾਰਾਂ ਤੋਂ ਵੀ ਜ਼ਿਆਦਾ ਫੇਮਸ ਹੈ ਤੇ Salman Khan ਇਹ ਬਲੂ bracelet ਨੂੰ ਕਿਉਂ ਪਾਉਂਦੇ ਹੈ? ਉਹਨਾਂ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਉਹਨਾਂ ਦੇ ਜੋ ਪਿਤਾ ਹੈ ਉਹ ਇਦਾਂ ਦਾ ਹੀ ਬਲੂ ਕਲਰ ਦਾ bracelet ਪਾਉਂਦੇ ਸੀ। ਤਾਂ ਜਦੋਂ ਇੱਕ ਦਿਨ ਸਲਮਾਨ ਦੇ ਪਿਤਾ ਸੋ ਰਹੇ ਸੀ ਤਾਂ ਉਦੋਂ ਸਲਮਾਨ ਨੇ ਉਹਨਾਂ ਦੇ ਹੱਥ ਵਿੱਚੋਂ ਇਹ bracelet ਕੱਢ ਲਿਆ ਤੇ ਫਿਰ ਉਸ ਦਾ ਹੀ ਕਾਪੀ ਬਣਵਾ ਲਿਆ ਤੇ ਉਹਨਾਂ ਦੇ ਪਿਤਾ ਦੇ ਹੱਥ ਵਿੱਚ ਇਹ bracelet ਬਹੁਤ ਹੀ ਵਧੀਆ ਲੱਗਦਾ ਸੀ। ਇਸ ਲਈ Salman Khan ਚਾਹੁੰਦੇ ਸੀ ਕਿ ਉਹਨਾਂ ਤੋਂ ਵੀ ਇਦਾਂ ਦਾ bracelet ਹੋਵੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਦਾ ਲੱਕੀ ਚੈਮ ਹੈ ਤੇ ਇਹ bracelet ਸੱਚਮੁੱਚ ਹੀ Salman Khan ਦੀ ਇੱਕ ਪਹਿਚਾਣ ਬਣ ਗਿਆ ਹੈ। ਹੁਣ ਤੁਸੀਂ ਵੀਡੀਓ ਦੇ ਐਂਡ ਤੱਕ ਪਹੁੰਚ ਗਏ ਹੋ ਤਾਂ ਡੈਫੀਨਿਟਲੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤਾਂ ਪਲੀਜ਼ ਕੁਝ ਸੈਕਿੰਡ ਕੱਢ ਕੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਹੀ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you ਤੇ ਧੰਨਵਾਦ।